9 ਲੱਖ ਤੇ 80 ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ। ਉਮੀਦ ਕਰਦਾ ਤੁਹਾਨੂੰ ਵੀਡੀਓ ਵੀ ਪਸੰਦ ਆਊਗੀ ਤੇ ਕੋਠੀ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਰੇਟ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜੋ। ਛੇਤੀ ਆਪਾਂ ਐਡ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਲਗਾ ਦੇਵਾਂਗੇ। ਜਿਹੜੀ ਕੋਠੀ ਅੱਜ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, ਰੇਟ ਤਾਂ ਮਾਲਕ ਨੇ ਜਮਾ ਹੀ ਘੱਟ ਮੰਗਿਆਗਾ। ਬਾਕੀ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਕੱਲਾ ਕੱਲਾ ਕੰਮ ਜਿੰਨਾ ਹੁੰਦਾ ਸਾਰਾ ਮਾਲਕ ਨੇ ਕਰਵਾ ਰੱਖਿਆਗਾ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਟੋਟਲ ਦੋ ਕੋਠੀਆਂ ਦੇਖਣ ਨੂੰ ਮਿਲ ਜਾਣਗੀਆਂ। ਇੱਕ ਤਾਂ ਜਿਹੜੀ ਤੁਸੀਂ ਇਹ ਸਕਰੀਨ ਤੇ ਵੀਡੀਓ ਦੇਖ ਰਹੇ ਹੋ, ਇਹ ਕੋਠੀ ਹੈ ਜੀ। ਇੱਕ ਤੁਹਾਨੂੰ ਇਹ ਤੋਂ ਅੱਗੇ ਇੱਕ ਹੋਰ ਵੀਡੀਓ ਦੇਖਣ ਨੂੰ ਮਿਲੂਗੀ, ਉਹ ਕੋਠੀ ਹੈ ਜੀ। ਟੋਟਲ ਦੋ ਕੋਠੀਆਂ ਨੇ, ਅਲੱਗ-ਅਲੱਗ ਥਾਵਾਂ ਤੇ ਨੇ, ਅਲੱਗ-ਅਲੱਗ ਰੇਟ ਨੇ ਤੇ ਸਾਰੀ ਮੈਂ ਗੱਲਬਾਤ ਤੁਹਾਨੂੰ ਮੈਂ ਦੱਸ ਦਿਆਂ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਕੋਠੀ ਦੀ ਗੱਲ ਕਰਦੇ ਹਾਂ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਜੀ। ਪੂਰੀ ਸੋਹਣੀ ਕੋਠੀ ਹੈ ਜੀ, ਇਹ ਜਮਾਂ ਨਵੀਂ ਤਿਆਰ ਹੋਈ ਹੈ। ਮਾਲਕ ਨੇ ਸ਼ੌਂਕ ਨਾਲ ਕੋਠੀ ਇਹ ਤਿਆਰ ਕਰਵਾਈ ਹੋਈ ਹੈ ਜੀ। ਜੇ ਆਪਾਂ ਇਸ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ 4 ਵਿਸਵੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਮਾਲਕ ਕਹਿੰਦੇ ਨੇ ਵੀ ਰਸਤਾ ਵੀ ਪੂਰਾ ਖੁੱਲ੍ਹਾ ਡੁੱਲਾ ਲੱਗਦਾਗਾ, ਗੱਡੀ ਕੋਈ ਮਰਜ਼ੀ ਹੈ ਆਰਾਮ ਨਾਲ ਆਉਂਦੀ ਜਾਂਦੀ ਰਹਿੰਦੀ ਹੈ ਜੀ। ਤੇ ਵਧੀਆ ਕੋਠੀ ਹੈ ਜੀ, ਵਧੀਆ ਗੱਲਬਾਤ ਹੈ। ਜਿੰਨੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ, ਵਧੀਆ ਸੋਹਣੀ ਕਰਵਾਈ ਹੋਈ ਹੈ। ਜਿੰਨਾ ਕੰਮ ਹੋਇਆ ਮਾਲਕ ਨੇ ਰੀਝਾਂ ਨਾਲ ਕਰਵਾਇਆ ਹੋਇਆ, ਜਿਵੇਂ ਰੰਗ ਦਾ ਕੰਮ ਲਾ ਲਓ ਜੀ, ਜਿੰਨਾ ਲਾਈਟਿੰਗ ਦਾ ਕੰਮ ਹੋਇਆ, ਜਿੰਨਾ ਥੱਲੇ ਫਰਸ਼ ਦਾ ਕੰਮ ਹੋਇਆ, ਜੋੜੀਆਂ ਦਾ, ਸ਼ੀਸ਼ਿਆਂ ਦਾ, ਜਿੰਨਾ ਵੀ ਕੰਮ ਮਾਲਕ ਨੇ ਕਰਵਾਇਆ ਹੋਇਆ ਪੂਰਾ ਵਧੀਆ ਮਾਲਕ ਨੇ ਕਰਵਾ ਰੱਖਿਆ ਜੀ। ਬਾਕੀ ਰਸੋਈ ਵਧੀਆ ਬਣੀ ਹੋਈ ਹੈ ਤੇ ਲੋਬੀ ਆਪਾਂ ਨੂੰ ਪੂਰੀ ਖੁੱਲੀ ਡੁੱਲੀ ਦੇਖਣ ਨੂੰ ਮਿਲ ਜੂਗੀ ਤੇ ਕਾਫੀ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀ। ਡਬਲ ਪੋਰਸ਼ਨ ਕੋਠੀ ਬਣੀ ਹੋਈ ਆ, ਉੱਪਰ ਦਾ ਪੋਰਸ਼ਨ ਵੀ ਤੁਹਾਨੂੰ ਮੈਂ ਦਿਖਾਊਂਗਾ ਜੀ। ਮਾਲਕ ਨੇ ਵੀਡੀਓ ਜਿੰਨੀ ਵੀ ਬਣਾ ਕੇ ਭੇਜੀ ਹੈ ਪੂਰੀ ਵਧੀਆ ਬਣਾ ਕੇ ਭੇਜੀ ਹੈ ਜੀ। ਬਾਕੀ ਏਸੀ ਦੀ ਫਿਟਿੰਗ ਵਗੈਰਾ ਆਪਾਂ ਨੂੰ ਮਿਲ ਜੂਗੀ। ਜਿਹੜਾ ਇਹ ਤੁਸੀਂ ਬੈੱਡਰੂਮ ਦੇਖ ਰਹੇ ਹੋ ਜੀ, ਇਹਦੇ ਨਾਲ ਅਟੈਚ ਆਪਾਂ ਨੂੰ ਸਟੋਰ ਰੂਮ ਵੀ ਦੇਖਣ ਨੂੰ ਮਿਲੂਗਾ। ਸਟੋਰ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆਗਾ। ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ ਜੀ, ਠੀਕ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ। ਸਟੋਰ ਵੀ ਆਪਾਂ ਨੂੰ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲ ਜੂਗਾ ਤੇ ਇੱਕ ਆਪਾਂ ਨੂੰ ਪੂਜਾ ਰੂਮ ਵੀ ਮਿਲੂਗਾ ਤੇ ਲੋਬੀ ਤੁਸੀਂ ਦੇਖ ਰਹੇ ਹੋ ਜੀ, ਡਰਾਇੰਗ ਰੂਮ ਤੇ ਇੱਕ ਆਪਾਂ ਨੂੰ ਬਾਥਰੂਮ ਤੇ ਸਟੋਰ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਪਾਣੀ ਵਾਸਤੇ ਆਪਾਂ ਗੱਲ ਕਰੀਏ ਤਾਂ ਕੋਠੀ ਦੇ ਵਿੱਚ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ। ਮੋਟਰ ਦਾ ਪੂਰਾ ਵਧੀਆ ਪਾਣੀ ਹੈਗਾ, ਵਧੀਆ ਮੋਟਰ ਹੈ ਜੀ ਤੇ ਵਧੀਆ ਗੱਲਬਾਤ ਹੈ।
ਤੇ ਗਲੀ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਬਾਕੀ ਤੁਹਾਨੂੰ ਗਲੀ ਦੀ ਵੀਡੀਓ ਵੀ ਦੇਖਣ ਨੂੰ ਮਿਲ ਜੂਗੀ। ਸਾਰੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗ ਰਹੀ ਹੈ ਜੀ। ਜਿਹੜੀ ਕੋਠੀ ਆਪਾਂ 9 ਲੱਖ ਤੇ 80 ਹਜ਼ਾਰ ਦੀ ਲੈ ਕੇ ਪਹੁੰਚੇ ਹਾਂ, ਉਹਦੀ ਵੀ ਆਪਾਂ ਗੱਲ ਕਰਾਂਗੇ ਪੂਰੀ ਦੀ ਪੂਰੀ। ਪਹਿਲਾਂ ਤਾਂ ਆਪਾਂ ਇਸ ਕੋਠੀ ਦੀ ਗੱਲ ਕਰ ਰਹੇ ਹਾਂ ਜੀ। ਜਿਹੜੇ ਮਾਲਕ ਨੇ ਇਸ ਕੋਠੀ ਦੇ, ਉਹਨਾਂ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ ਤੇ ਗੱਲਬਾਤ ਆਪਾਂ ਸਾਰੀ ਦੀ ਸਾਰੀ ਕਰ ਰਹੇ ਹਾਂ ਜੀ। ਲੋਕੇਸ਼ਨ ਵੀ ਤੁਹਾਨੂੰ ਮਿਲ ਜੂਗੀ, ਸਾਰਾ ਕੁਝ ਆਪਾਂ ਵੀਡੀਓ 'ਚ ਹੀ ਦੱਸ ਵੀ ਦਿੰਨੇ ਹਾਂ ਜੀ ਤੇ ਸਕਰੀਨ ਤੇ ਵੀ ਤੁਹਾਨੂੰ ਸਾਰਾ ਕੁਝ ਲਿਖਿਆ ਹੋਇਆ ਮਿਲ ਜਾਊਗਾ। ਕੋਠੀ ਦਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਜੇ ਆਪਾਂ ਬਾਹਰੋਂ ਫਰਸ਼ ਦੀ ਗੱਲ ਕਰੀਏ ਉੱਪਰਲੀ ਸਾਈਡ ਤੋਂ, ਤਾਂ ਫਰਸ਼ ਵੀ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ ਜੀ। ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ ਤੇ ਜਿਹੜਾ ਕੋਠੀ ਦਾ ਫਰੰਟ ਹੈ ਜਾਂ ਕੋਠੀ ਦਾ ਜਿੰਨਾ ਵੀ ਡਿਜ਼ਾਈਨ ਹੈ, ਪੂਰਾ ਵਧੀਆ ਮਾਲਕ ਨੇ ਬਣਵਾਇਆ ਹੋਇਆ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਰੇਟ ਮਾਲਕ ਨੇ 27 ਲੱਖ ਰੁਪਇਆ ਡਿਮਾਂਡ ਕੀਤੀ ਹੈ ਇਸ ਕੋਠੀ ਦੀ। ਜਮਾ ਨਵੀਂ ਕੋਠੀ ਹੈ ਜੀ। 27 ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਫੋਨ ਕਰੋ, ਰੇਟ ਦੀ ਟੈਨਸ਼ਨ ਨਹੀਂ ਲੈਣੀ, ਰੇਟ ਬਹਿ ਕੇ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ ਇੱਕ ਵਾਰੀ ਆਓ ਦੇਖਣ ਵਾਸਤੇ ਤੇ ਪਹਿਲਾਂ ਆ ਕੇ ਕੋਠੀ ਨੂੰ ਦੇਖੋ ਤੇ ਚੈੱਕ ਕਰੋ। ਜਦੋਂ ਪੂਰੀ ਤਸੱਲੀ ਹੁੰਦੀ ਆ, ਫਿੱਟ ਬਹਿੰਦੀ ਹੈ ਕੋਠੀ, ਉਹ ਤੋਂ ਬਾਅਦ ਮਾਲਕ ਕਹਿੰਦੇ ਨੇ ਬਹਿ ਕੇ ਰੇਟ ਮੁਕਾ ਲਾਂਗੇ, ਘਾਟਾ ਵਾਧਾ ਕਰ ਲਾਂਗੇ। ਤੇ ਜਿਹੜੇ ਮਾਲਕ ਆਪ ਨੇ ਸੀ, ਇਹਨਾਂ ਦਾ ਜਿਹੜਾ ਪਿੰਡ ਹੈ, ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ। ਇਹਨਾਂ ਦਾ ਪਿੰਡ ਸੋਹੀਆਂ ਸੀ, ਸੋਹੀਆਂ ਪਿੰਡ ਦਾ ਨਾਮ ਹੈ, ਤਹਿਸੀਲ ਪਾਇਲ ਹੈ, ਡਿਸਟ੍ਰਿਕਟ ਲੁਧਿਆਣਾ ਸੀ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ ਪਾਇਲ ਸਾਈਡ ਤੋਂ ਤੇ ਲੈ ਕੇ ਆਪਾਂ ਤੁਹਾਡੇ ਖਾਤਰ ਕੋਠੀ ਪਹੁੰਚੇ ਹਾਂ ਜੀ। ਬਾਕੀ ਤੁਸੀਂ ਕੋਠੀ ਵਾਸਤੇ ਡਿਮਾਂਡ ਕਰਦੇ ਰਹਿੰਦੇ ਹੋ ਤੇ ਜਿੰਨੇ ਕੁ ਰੇਟ ਵਾਸਤੇ ਕਹਿੰਦੇ ਹੋ, ਜਿਹੋ ਜੀ ਕੋਠੀ ਵਾਸਤੇ ਕਹਿੰਦੇ ਹੋ, ਓਨੇ ਕੁ ਰੇਟ 'ਚ ਉਵੇਂ ਦੀ ਕੋਠੀ ਆਪਾਂ ਲੈ ਕੇ ਆ ਜਾਂਦੇ ਹਾਂ, ਜਿਵੇਂ ਦੀ ਕੋਠੀ ਤੁਸੀਂ ਮੰਗਦੇ ਰਹਿੰਦੇ ਹੋ ਜੀ। ਤੇ ਇਸ ਕੋਠੀ ਦੀ ਆਪਾਂ ਗੱਲਬਾਤ ਸਾਰੀ ਕਰ ਹੀ ਲਈ ਸੀ, ਸਾਰਾ ਕੁਝ ਤੁਸੀਂ ਦੇਖ ਲਿਆ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਜੀ, ਉਹ ਵੀ ਤੁਹਾਨੂੰ ਬਾਕੀ ਤਾਂ ਸਕਰੀਨ ਤੇ ਮਿਲ ਗਿਆ ਹੋਊਗਾ। ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ, 94647 37668, 94647 37668। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ, ਸਿੱਧੀ ਗੱਲਬਾਤ ਮਾਲਕ ਨਾਲ ਤੁਹਾਡੀ ਹੋ ਜੂਗੀ। ਜਾ ਕੇ ਦੇਖਣਾ ਚਾਹੁੰਦੇ ਹੋ, ਸੋਹੀਆਂ ਜਾ ਕੇ ਦੇਖ ਸਕਦੇ ਹੋ। ਸਾਰੀ ਗੱਲਬਾਤ ਕਰਕੇ ਫੋਨ ਤੇ ਪਹਿਲਾਂ ਜਾ ਕੇ ਦੇਖ ਲਿਓ ਤੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਇਸ ਕੋਠੀ ਦੀ ਪੂਰੀ ਗੱਲਬਾਤ ਆਪਾਂ ਕਰ ਲਈ। ਹੁਣ ਆਪਾਂ ਨੈਕਸਟ ਕੋਠੀ ਦੀ ਗੱਲਬਾਤ ਕਰਾਂਗੇ ਜੀ, ਜਿਹੜੀ 9 ਲੱਖ ਤੇ 80 ਹਜ਼ਾਰ ਦੀ ਲੈ ਕੇ ਪਹੁੰਚੇ ਹਾਂ। ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਜਦੋਂ ਤੁਸੀਂ ਲਾਈਕ ਵਾਲਾ ਬਟਨ ਦੱਬਦੇ ਹੋ, ਹੌਸਲਾ ਬਹੁਤ ਵੱਧਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਤੁਸੀਂ ਪਹੁੰਚੇ ਹੋ ਜੀ ਆਪਣੇ ਚੈਨਲ ਤੇ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਵੇਚਣਾ ਚਾਹੁੰਦੇ ਹੋ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਪਹੁੰਚੇ ਹੋ ਚਾਹੇ ਦੂਜੀ ਵਾਰ ਪਹੁੰਚੇ ਹੋ, ਚਾਹੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਦੇ ਰਹਿੰਦੇ ਹੋ ਜੀ। ਤੁਸੀਂ ਘਰ, ਕੋਠੀ, ਮਕਾਨ ਵੇਚਣਾ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਤੇ ਗੱਲ ਕਰਾਂਗੇ ਆਪਾਂ ਸੈਕਿੰਡ ਕੋਠੀ ਦੀ, ਜਿਹੜੀ ਨੰਬਰ 2 ਤੇ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਪਹਿਲਾਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ, ਮਾਲਕ ਨੇ ਜਿਹੜੀ ਵੀਡੀਓ ਬਣਾ ਕੇ ਭੇਜੀ ਹੈ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਜਿੰਨੀ ਸੋਹਣੀ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ, ਉਨੀ ਸੋਹਣੀ ਕੋਠੀ ਤੁਹਾਨੂੰ ਦੇਖਣ ਨੂੰ ਅੱਜ ਇਹ ਮਿਲ ਜਾਊਗੀ। ਜਿਹੜਾ ਫਰੰਟ ਡਿਜ਼ਾਈਨ ਹੈ ਜੀ, ਉਹ ਵੀ ਪੂਰਾ ਵਧੀਆ ਸੋਹਣਾ ਦੇਖਣ ਨੂੰ ਮਿਲੂਗਾ। ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਤੇ ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਇੱਕ ਪਾਸੇ ਪੂਰਾ ਵਧੀਆ ਬਾਥਰੂਮ ਮਾਲਕ ਨੇ ਤਿਆਰ ਕਰਵਾਇਆ ਹੋਇਆ ਜੀ, ਟਾਈਲਾਂ ਦਾ ਸਾਰਾ ਕੰਮ ਕਰਵਾ ਰੱਖਿਆ, ਟੂਟੀਆਂ ਦਾ ਸਾਰਾ ਕੰਮ ਹੋਇਆ ਸੀ। ਬਾਕੀ ਨਾਲ ਹੀ ਆਪਾਂ ਨੂੰ ਇੱਕ ਫਲੈਸ਼ ਮਿਲ ਜੂਗੀ, ਸਟੈਂਡਿੰਗ ਸ਼ੀਟ ਲੱਗੀ ਹੋਈ ਹੈ ਜੀ, ਥੱਲੇ ਥੱਲੇ ਟਾਈਲਾਂ, ਉੱਤੇ ਰੰਗ ਆਪਾਂ ਨੂੰ ਮਿਲ ਜਾਊਗਾ। ਤੇ ਨਾਲ ਹੀ ਆਪਾਂ ਨੂੰ ਇੱਕ ਮਿਲੂਗਾ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਇੱਕ ਕਮਰਾ ਦੇਖਣ ਨੂੰ ਮਿਲ ਜੂਗਾ ਪੂਰਾ ਵਧੀਆ ਤੇ ਪੂਰਾ ਖੁੱਲ੍ਹਾ ਡੁੱਲਾ। ਤੇ ਕੰਮ ਵੀ ਮਾਲਕ ਨੇ ਜਿੰਨਾ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ, ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਜੋੜੀਆਂ ਵਧੀਆ ਲੱਗੀਆਂ ਹੋਈਆਂ ਨੇ। ਤੇ ਥੱਲੇ ਆਪਾਂ ਫਰਸ਼ ਦਾ ਕੰਮ ਦੇਖੀਏ ਤਾਂ ਆਪਾਂ ਨੂੰ ਮਾਰਬਲ ਜਿਹੜਾ ਪੱਥਰ ਹੁੰਦਾ ਸੀ ਉਹ ਲੱਗਿਆ ਹੋਇਆ ਮਿਲ ਜੂਗਾ। ਵਧੀਆ ਕਮਰੇ ਦੇਖਣ ਨੂੰ ਮਿਲ ਜਾਣਗੇ ਤੇ ਵਧੀਆ ਆਪਾਂ ਨੂੰ ਬਰਾਂਡਾ ਦੇਖਣ ਨੂੰ ਮਿਲ ਜੂਗਾ, ਰਸੋਈ ਵਧੀਆ ਦੇਖਣ ਨੂੰ ਮਿਲ ਜੂਗੀ ਜੀ, ਸਟੋਰ ਤੇ ਬੈੱਡਰੂਮਸ ਜਿੰਨਾ ਕੁਝ ਬਣਿਆ ਹੋਇਆ ਮਾਲਕ ਨੇ ਵਧੀਆ ਬਣਾਇਆ ਹੋਇਆ ਸੀ। ਬਾਕੀ ਤੁਸੀਂ ਸਾਰਾ ਕੁਝ ਵੀਡੀਓ 'ਚ ਚੈੱਕ ਕਰ ਹੀ ਰਹੇ ਹੋ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦਾ ਜਿਹੜਾ ਏਰੀਆ ਸੀ, ਪਿੰਡ ਦਾ ਨਾਮ ਜਰਗਾੜੀ ਹੈ, ਜਰਗਾੜੀ ਪਿੰਡ ਇਹਨਾਂ ਦਾ, ਨੀਅਰ ਹੈਗਾ ਜੀ ਖੰਨਾ। ਤੇ 2.5 ਵਿਸਵੇ ਮਾਲਕ ਨੇ ਜਗ੍ਹਾ ਦੱਸੀ ਹੈ। ਤੇ ਟੋਟਲ ਮਾਲਕ ਕਹਿੰਦੇ ਨੇ 4 ਰੂਮ ਬਣੇ ਹੋਏ ਨੇ, ਇੱਕ ਬਰਾਂਡਾ ਤੇ ਬਾਥਰੂਮ, ਤੇ ਇਹ ਕੁਛ ਜਿੰਨਾ ਬਣਿਆ ਹੋਇਆ ਕੰਪਲੀਟ ਹੈ ਜੀ। 980 ਮਾਲਕ ਨੇ ਡਿਮਾਂਡ ਕਹੀ ਹੈ। ਤੁਹਾਨੂੰ ਸਾਰਾ ਕੁਝ ਪਹਿਲਾਂ ਮੈਂ ਦੱਸ ਹੀ ਦਿੱਤਾ ਜੀ। ਮਾਲਕ ਦਾ ਨੰਬਰ ਰਹਿ ਗਿਆ 99681 52169। ਤੇ ਗੱਲਬਾਤ ਕਰਨੀ ਹੈ, ਕੋਈ ਵੀ ਗੱਲਬਾਤ ਕਰੋ, ਜਾ ਕੇ ਦੇਖਣੀ ਹੈ ਕੋਠੀ ਜਾ ਕੇ ਦੇਖੋ ਤੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਸਾਰੀ ਵੀਡੀਓ ਮੈਂ ਦਿਖਾਤੀ। ਜਿਹੜੀ ਆਪਾਂ ਪਹਿਲਾਂ ਕੋਠੀ ਦੀ ਗੱਲ ਕੀਤੀ ਸੀ, ਜੇ ਕਿਸੇ ਨੇ ਉਹ ਕੋਠੀ ਖਰੀਦਣੀ ਹੈ ਉਹ ਵੀ ਤੁਸੀਂ ਖਰੀਦ ਸਕਦੇ ਹੋ, ਜੇ ਕਿਸੇ ਨੇ ਇਹ ਕੋਠੀ ਖਰੀਦਣੀ ਹੈ ਇਹ ਵੀ ਖਰੀਦ ਸਕਦੇ ਹੋ ਜੀ। ਹੈ ਤਾਂ ਮਕਾਨ ਜੀ ਇਹ, ਪਰ ਕੋਠੀ ਤੋਂ ਘੱਟ ਨਹੀਂ ਹੈਗਾ। ਮਾਲਕ ਨੇ ਕੰਮ ਜਿੰਨਾ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ ਜੀ।
ਬਾਕੀ ਤੁਸੀਂ ਆਪੇ ਗੱਲ ਕਰੋ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਹੁਣ ਦਿਓ ਮੈਨੂੰ ਇਜਾਜ਼ਤ, ਗੱਲ ਕਰਨੀ ਹੈ ਗੱਲ ਕਰੋ ਮਾਲਕ ਨਾਲ। ਨੰਬਰ ਤੁਹਾਨੂੰ ਮੈਂ ਦੋਵੇਂ ਮਾਲਕਾਂ ਦੇ ਦਿੱਤੇ, ਅਲੱਗ-ਅਲੱਗ ਥਾਵਾਂ ਤੇ ਕੋਠੀਆਂ ਬਣੀਆਂ ਹੋਈਆਂ ਸੀ, ਜਾ ਕੇ ਤੁਸੀਂ ਆਪੇ ਦੇਖੋ ਜੀ। ਜਿੰਨਾ ਕੁ ਤੁਹਾਡਾ ਬਜਟ ਹੈ ਜੀ, ਆਪਦੇ ਬਜਟ ਦੇ ਅਨੁਸਾਰ ਤੁਸੀਂ ਗੱਲ ਮਾਲਕ ਨਾਲ ਕਰ ਸਕਦੇ ਹੋ। ਜੇ ਤੁਸੀਂ 25 ਤੋਂ 30 ਲੱਖ ਰੁਪਏ ਲਾਉਣਾ ਤਾਂ ਪਿੱਛੇ ਕੋਠੀ ਤੁਹਾਨੂੰ ਦਿਖਾਈ ਸੀਗੀ। ਜੇ ਕਿਸੇ ਨੇ 9 ਤੋਂ 10 ਲੱਖ ਰੁਪਏ ਲਾਉਣਾ ਸੀ ਤਾਂ ਇਹ ਕੋਠੀ ਵੀ ਪੂਰੀ ਵਧੀਆ। ਹੁਣ ਤੁਸੀਂ ਆਪੇ ਗੱਲ ਕਰ ਲਿਓ ਜੀ। ਤੇ ਐਡ ਕਰਵਾਉਣੀ ਹੈ ਜੀ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਲਗਾ ਦਿਆਂਗੇ। ਨੰਬਰ ਆਪਣਾ ਪੂਰੀ ਵੀਡੀਓ ਚ ਉੱਤੇ ਹਮੇਸ਼ਾ ਲਿਖੇ ਰਹਿੰਦਾ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।